ਕਿ ਇੱਕ ਤਰੀਕ ਨੂੰ ਬਟਨ ਦੱਬਣ ਤੋਂ ਪਹਿਲਾਂ ਮਸ਼ੀਨ ਕੋਲੇ ਖੜ ਕੇ ਸੋਚ ਲਿਓ ਵੀ ਕਿਹੜਾ ਬੰਦਾ ਸਾਡੇ ਕਾਬਲ ਹੈ, ਸਾਡੀ ਗੱਲ ਕਰਨ ਦਾ ਦਮ ਰੱਖਦਾ ਹੈ, ਕਿਹੜਾ ਬੰਦਾ ਸਾਡੇ ਹੱਕਾਂ ਦੀ ਗੱਲ ਕਰਨ ਵਾਲਾ ਹੈ, ਕਿਹੜਾ ਬੰਦਾ ਸਾਡੇ ਲਈ ਲਗਾਤਾਰ ਲੜ ਰਿਹਾ। ਇੱਕ ਪਾਸੇ ਬੀਬਾ ਜਿਹੜੀ ਪਿਛਲੇ ਪੰਦਰਾਂ ਸਾਲ ਤੋਂ ਤੁਹਾਡੀ ਐਮਪੀ ਬਣਦੀ ਆ ਰਹੀ ਹੈ, ਇੱਕ ਪਾਸੇ ਉਹ ਧਿਰ ਜਿਹੜੇ ਇੱਥੇ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦੇ ਦੋਸ਼ੀ ਨੇ, ਇੱਥੇ ਜਵਾਨੀ ਦਾ ਘਾਣ ਹੋਇਆ ਉਹਦੇ ਦੋਸ਼ੀ ਨੇ। ਦੂਜੇ ਪਾਸੇ ਉਹ ਧਿਰ ਜਿਹੜੀ ਲਗਾਤਾਰ ਪੰਜਾਬ ਦੇ ਵਿੱਚ ਵੀ ਰਾਜ ਕੀਤਾ ਪੈਂਤੀ ਚਾਲੀ ਸਾਲ, ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਢਾਇਆ ਗਿਆ, ਹਜ਼ਾਰਾਂ ਪੰਜਾਬ ਦੀ ਜਵਾਨੀ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੀ ਗਈ। ਇੱਕ ਜੂਨ ਦਾ ਦਿਨ, ਇੱਕ ਜੂਨ ਦਾ ਦਿਨ ਉਹ ਜੂਨ ਹੋਣਾ ਜਿੱਦੇ ਤੁਸੀਂ ਦਿਨ ਹੋਣਾ ਜਿੱਦੇ ਤੁਸੀਂ ਬਟਨ ਦੱਬਣਾ ਜਾ ਕੇ, ਚੇਤੇ ਕਰ ਲਿਓ। ਇੱਕ ਜੂਨ ਨੂੰ ਅਕਾਲ ਤਖਤ ਸਾਹਿਬ ਨੂੰ ਚਾਰ ਚੁਫੇਰੋਂ ਘੇਰਾ ਪਿਆ ਵਾ ਸੀ। ਉਸ ਤੋਂ ਬਾਅਦ ਛੇ ਜੂਨ ਤੱਕ ਕੀ ਹੋਇਆ? ਹਜ਼ਾਰਾਂ ਉੱਥੇ ਨੌਜਵਾਨ ਮਾਰੇ, ਬਜ਼ੁਰਗ ਮਾਰੇ, ਬੀਬੀਆਂ ਮਾਰੀਆਂ, ਬੱਚੇ ਮਾਰੇ। ਉਹ ਸਾਰੀ ਤੁਹਾਡੀ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਦਾ ਆਲੇ ਦੁਆਲੇ ਜੋ ਘਾਣ ਹੋਇਆ, ਜੋ ਖੂਨ ਡੁੱਲਿਆ ਉੱਥੇ, ਉਹ ਚੇਤਾ ਰੱਖਿਓ ਤੇ ਉਹ ਧਿਰ ਵੀ ਉਹਦੇ ਪੰਜੇ ਵਾਲੀ ਹੋਣੀ ਹੈ, ਉਹ ਖੂਨੀ ਪੰਜਾ ਜਿਹਨੂੰ ਕਹਿੰਦੇ ਆ। ਤੀਜੀ ਧਿਰ ਤੁਹਾਡੀ ਆਹ ਹੋਣੀ ਹੈ ਜਿਹਨੂੰ ਤੁਸੀਂ ਝਾੜੂ ਵਾਲਾ ਕਹਿੰਦੇ ਆ। ਉਹਦੇ ਚੇਤੇ ਰੱਖਿਓ ਵੀ ਸਾਡੇ ਨੌਜਵਾਨ ਚੱਕ ਕੇ ਐਨਐਸਏ ਲਾ ਕੇ ਡਿਬਰੂਗੜ੍ਹ ਸਿੱਟੇ ਗਏ ਆ। ਕੀ ਕਸੂਰ ਸੀ ਅੰਮ੍ਰਿਤਪਾਲ ਦੀ ਮਾਂ ਦਾ? ਅੱਠ ਦਿਨ ਸੱਤ ਇਕਵੰਜਾ 'ਚ ਬੰਦ ਰੱਖੀ ਹੈ। ਕੀ ਕਸੂਰ ਆ ਪੰਜਾਬ ਦੀ ਜਵਾਨੀ ਦਾ ਜਿਹੜੀ ਚਿੱਟੇ ਨਾਲ ਮਰ ਰਹੀ ਹੈ? ਹਜ਼ਾਰਾਂ ਨੌਜਵਾਨ ਚਿੱਟੇ ਨਾਲ ਮਰੇ ਨੇ, ਮਾਵਾਂ ਬਿਲਕਦੀਆਂ ਨੇ, ਸੈਂਕੜੇ ਨੌਜਵਾਨ ਮੁਟਿਆਰਾਂ ਕੁੜੀਆਂ ਭਰ ਜਵਾਨੀ ਚ ਰੰਡੀਆਂ ਹੋਈਆਂ ਨੇ। ਇਹ ਚਿੱਟੇ ਕਿਹਦੀ ਦੇਣ ਹੈ? ਬੇਅਦਬੀਆਂ, ਕਤਲੋ ਗਾਰਤ ਜੋ ਹੋਈ ਹੈ, ਜੋ ਹੁਣ ਤੱਕ ਘਾਣ ਹੋਇਆ ਪੰਜਾਬ ਦਾ, ਇਹ ਚੇਤੇ ਰੱਖਿਓ। ਉਹਦੇ ਇੱਕ ਵਾਰ ਚੇਤੇ ਰੱਖਿਓ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਗਿਆ ਕਿ ਇਹ ਮੇਰੇ ਤੇ ਇਲਜ਼ਾਮ ਲਾਉਂਦੇ ਰਹਿੰਦੇ ਆ ਵੀ ਇਹ ਗੈਂਗਸਟਰ ਆ ਭਾਈ, ਮੈਂ ਮੁੱਕਰਿਆ ਨਹੀਂ। ਮੈਂ ਆਪਣੀ ਜ਼ਿੰਦਗੀ ਦਾ ਬੇਬਾਕੀ ਨਾਲ ਬਿਆਨ ਕੀਤਾ, ਸੱਚਾਈ ਬਿਆਨ ਕੀਤੀ ਹੈ। ਮੈਂ ਕੌਣ ਸੀ, ਕਿੱਥੋਂ ਆਇਆ, ਕੀ ਮੇਰਾ ਪਿਛੋਕੜ ਆ। ਮੈਨੂੰ ਗੈਂਗਸਟਰ ਬਣਾਉਣ ਵਾਲੇ ਕੌਣ ਸੀ? ਇਹੀ ਲੋਕ ਸੀ। ਜਦੋਂ ਦਾ ਸ਼ੁਰੂ ਹੋਇਆ ਤੁਰਿਆ, ਬੋਲੀ ਖਾਤਰ, ਪਾਣੀ ਖਾਤਰ, ਧਰਤੀ ਖਾਤਰ, ਨਸ਼ਿਆਂ ਦੇ ਖਿਲਾਫ, ਹਰ ਪੱਖ ਤੋਂ, ਚਾਹੇ ਕਿਸਾਨੀ ਮੋਰਚੇ ਹੋਣ, ਚਾਹੇ ਕੋਈ ਮਜ਼ਲੂਮਾਂ ਨਾਲ ਧੱਕਾ ਹੁੰਦਾ ਹੋਵੇ, ਹਰ ਪੱਖ ਤੋਂ ਪੰਜਾਬ ਨਾਲ ਖੜਾ। ਮੌਕਾ ਨਾ ਗਮਾ ਦਿਓ, ਮੁੜ ਕੇ ਪਛਤਾਉਂਦੇ ਹੁੰਦੇ ਹੋ ਵੀ ਯਾਰ ਆਹ ਬੰਦਾ ਜਿੱਤ ਕੇ ਜਾਣਾ ਚਾਹੀਦਾ ਸੀ, ਇਹ ਬੰਦਾ ਸਾਡੀ ਗੱਲ ਕਰ ਸਕਦਾ ਉੱਥੇ ਜਾ ਕੇ। ਸੋ ਮੌਕਾ ਤੁਹਾਡੇ ਕੋਲੇ ਆਇਆ ਬਾਈ, ਚੋਣ ਨਿਸ਼ਾਨ ਬਾਲਟੀ ਹੈ, ਦਸਵੇਂ ਨੰਬਰ ਤੇ ਨਿਸ਼ਾਨ ਹੈ। ਸਾਡੇ ਵੋਟਰ ਵੀ ਤੁਸੀਂ ਆ, ਸਪੋਰਟਰ ਵੀ ਤੁਸੀਂ ਹੈ, ਝੰਡੇ ਵੀ ਤੁਸੀਂ ਆ, ਪੋਸਟਰ ਵੀ ਤੁਸੀਂ ਹੈ। ਇਹਦਾ ਤਕੜੇ ਬੰਦੇ ਆ ਬਾਈ, ਧਨਾਢ ਬੰਦੇ ਆ, ਬਹੁਤ ਲੁੱਟਿਆ ਪੰਜਾਬ, ਥਾਂ ਥਾਂ ਤੇ ਝੰਡੇ ਲਾਏ ਪਏ ਆ, ਧੱਕੇ ਨਾਲ ਹੀ ਲਾ ਜਾਂਦੇ ਆ ਪੋਸਟਰ ਜਾਂ ਥਾਪੇ ਦਾ ਬਾਹਰ ਚ। ਤੁਰੇ ਜਾਂਦੇ ਬੰਦੇ ਦੇ ਕੋਈ ਗੱਡੀ ਖੜਾਈ ਖੜੀ ਖੜਾਈ ਖੜਾ, ਕੋਈ ਮੋਟਰਸਾਈਕਲ ਲਈ ਖੜਾ, ਧੱਕੇ ਨਾਲ ਹੀ ਲਾ ਜਾਂਦੇ ਸਟਿੱਕਰ ਜਾਂ ਉੱਤੇ। ਸੋ ਮੈਂ ਪੁੱਛਿਆ ਦੁਕਾਨ ਵਾਲੇ ਨੂੰ, ਮੈਂ ਕਿਹਾ ਬਾਈ ਆਪਾਂ ਵੀ ਆ ਪੋਸਟਰ ਜੇ ਲਾਉਣੇ ਆ ਕੰਧਾਂ ਤੇ। ਮੈਂ ਸਾਢੇ ਛੇ ਸੌ ਪਿੰਡ ਹੈ, ਉਹ ਕਹਿੰਦਾ ਬਾਈ ਪੰਜਾਹ ਲੱਖ ਦੇ ਪੋਸਟਰ ਲੱਗਣਗੇ। ਮੈਂ ਆਪਣੇ ਵੱਸ ਦਾ ਰੋਗ ਨਹੀਂ ਬਾਈ। ਸੋ ਬਾਈ ਆਪਾਂ ਇਹ ਪਰਵਾਹ ਨਾ ਕਰਿਓ। ਚੌਥੇ ਦੀ ਗੱਲ ਹੈ, ਮੈਨੂੰ ਜਗਾਰਾਮ ਤੀਰਥ ਤੋਂ ਫੋਨ ਆਇਆ, ਕਹਿੰਦਾ ਜੀ ਮੈਂ ਜਗਪਾਲ ਸਿੰਘ ਬੋਲਦਾ, ਮੁੱਢੋਂ ਪੰਜੇ ਭਰਾ ਅਕਾਲੀ ਦਲ ਨਾਲ ਰਹੇ ਆ, ਸਾਡੇ ਘਰਾਂ ਦੇ ਝੰਡੇ ਵੀ ਅਕਾਲੀ ਦਲ ਦੇ ਆ, ਪਰ ਪੰਜੇ ਭਰਾ ਵੋਟ ਤੈਨੂੰ ਪਾਵਾਂਗੇ ਹੀ ਪਾਵਾਂਗੇ ਵੀ। ਮੈਂ ਠੀਕ ਆ ਜੀ, ਕੋਈ ਗੱਲ ਨਹੀਂ, ਝੰਡੇ ਇਹਨਾਂ ਦੇ ਲਾਈ ਰੱਖੋ ਪਰ ਵੋਟ ਪਾ ਦਿਓ। ਸੋ ਝੰਡੇ ਇਹਨਾਂ ਦੇ ਰਹਿਣਗੇ। ਸੋ ਭਰਾਵੋ, ਬਹੁਤੀਆਂ ਗੱਲਾਂ ਮੈਂ ਨਹੀਂ ਕਰਨੀਆਂ, ਤੁਸੀਂ ਵੀ ਸਮੇਂ ਦੇ ਬੈਠੇ ਹੋ ਤੇ ਮੈਂ ਅੱਗੇ ਵੀ ਹਲੇ ਤਿੰਨ ਭਰਾਵਾਂ ਤੇ ਜਾਣਾ ਹੈ, ਦੋ ਬਠਿੰਡੇ ਆ, ਗੋਨੇ ਵਾਲੇ ਆ। ਹਨੇਰਾ ਬਹੁਤ ਹੋਇਆ ਪਿਆ, ਫਿਰ ਗਾਹਾਂ ਹੱਥ ਨੇ ਜਮਾਂ ਹੀ ਗੱਲ ਸੁਣਨ ਨੂੰ ਹਟ ਜਾਂਦੇ ਆ, ਦਾਰੂ ਦੂਰੂ ਪੀ ਲੈਂਦੇ ਆ। ਬਾਕੀ ਮੇਰੀ ਸੋਚ ਨੂੰ, ਮੇਰੀ ਵਿਚਾਰਧਾਰਾ ਨੂੰ ਤੁਸੀਂ ਸਾਰੇ ਜਾਣਦੇ ਹੋ। ਵਾਅਦਾ ਕਰਕੇ ਜਾਣਾ, ਇੱਕ ਵਾਰੀ ਉਹ ਪਾਰਲੀਮੈਂਟ ਦੀਆਂ ਪੌੜੀਆਂ ਚਾੜੋ, ਮੈਂ ਜਾਣਾ ਮੇਰਾ ਕੰਮ ਜਾਣੇ। ਨਾ ਵਿਕਣ ਵਾਲੇ ਆ, ਨਾ ਦਬਣ ਵਾਲੇ ਆ, ਨਾ ਝੁਕਣ ਵਾਲੇ ਆ। ਬਾਕੀ ਮੈਂ ਬੇਨਤੀ ਹੋਰ ਕਰ ਦਿਆਂ, ਜਿੱਥੇ ਕਿਤੇ ਤੁਹਾਡੀ ਰਿਸ਼ਤੇਦਾਰੀ ਹੈ, ਫਰੀਦਕੋਟ ਦੇ ਵਿੱਚ, ਸੰਗਰੂਰ ਦੇ ਵਿੱਚ, ਮੁਕਤਸਰ ਵਾਲੇ ਪਾਸੇ ਜਾਂ ਅੰਮ੍ਰਿਤਸਰ ਦੇ ਪਾਸੇ ਕੋਈ ਤੁਹਾਡੀ ਜਾਣ ਪਛਾਣ ਹੈ, ਖਡੂਰ ਸਾਹਿਬ ਕੋਈ ਜਾਣ ਪਛਾਣ ਹੈ, ਸ਼ਹੀਦ ਭਾਈ ਬੇਅੰਤ ਸਿੰਘ ਜਿਹਨੇ ਕੌਮ ਦੀ ਡਿੱਗੀ ਹੋਈ ਪੱਗ ਚੱਕ ਕੇ ਸਿਰ ਤੇ ਰੱਖੀ ਸੀ, ਉਹ ਸ਼ਹੀਦ ਭਾਈ ਬੇਅੰਤ ਸਿੰਘ ਦਾ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਖੜਾ ਭਾਈ ਫਰੀਦਕੋਟ ਤੋਂ, ਉੱਥੇ ਉਹਦੀ ਮਦਦ ਕਰਿਓ। ਸੰਗਰੂਰ ਤੋਂ ਮਾਨ ਸਾਹਿਬ ਖੜੇ ਆ, ਅੰਮ੍ਰਿਤਸਰ ਤੋਂ ਇਮਾਨ ਸਿੰਘ ਮਾਨ ਉਹ ਖੜੇ ਨੇ, ਲੁਧਿਆਣੇ ਤੋਂ ਸ਼ਹੀਦ ਭਾਈ ਰਛਪਾਲ ਸਿੰਘ ਸੰਧਣਾ ਉਹਨਾਂ ਦਾ ਮੁੰਡਾ ਖੜਾ ਹੈ। ਸ਼ਹੀਦ ਰਛਪਾਲ ਸਿੰਘ ਸੰਧਣਾ ਉਹ ਯੋਧਾ ਸੀਗਾ ਜਦੋਂ ਲੱਤਾਂ ਬਾਹਾਂ ਤੋੜ ਕੇ ਕਰੀਹ ਕਰਕੇ ਮੁਸ਼ਕਾਂ ਨਾਲ ਬੰਨ੍ਹ ਕੇ ਧਰਤੀ ਤੇ ਸੁੱਟਿਆ ਪਿਆ ਸੀ। ਕੇਪੀਐਸ ਗਿੱਲ ਇੰਟਰੋਗੇਸ਼ਨ ਕਰਨ ਆਉਂਦਾ ਉਹਦੀ, ਕੇਪੀਐਸ ਗਿੱਲ ਦੇ ਮੂੰਹ ਤੇ ਥੁੱਕ ਦਿੰਦਾ ਉਹ ਯੋਧਾ। ਸਾਡੇ ਇਹੋ ਜਿਹੇ ਯੋਧੇ ਹੋਏ ਨੇ, ਉਹਨਾਂ ਦੀਆਂ ਕੁਰਬਾਨੀਆਂ ਨੇ ਉਹਨਾਂ ਦੇ ਪਰਿਵਾਰਾਂ ਦੀਆਂ, ਤੇ ਆਪਾਂ ਇਸ ਵਾਰ ਉਹਨਾਂ ਪਰਿਵਾਰਾਂ ਦੀਆਂ ਉਹਨਾਂ ਕੁਰਬਾਨੀਆਂ ਦਾ ਮੁੱਲ ਮੋੜਨਾ ਹੈ, ਉਹਨਾਂ ਦੀ ਪਿੱਠ ਨਹੀਂ ਲੱਗਣ ਦੇਣੀ। ਪੰਜਾਬ ਦੇ ਵਿੱਚੋਂ ਚਾਹੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੈ, ਸਾਡੇ ਸਾਰੇ ਬੰਦੇ ਜਿੱਤ ਕੇ ਜਾਣੇ ਚਾਹੀਦੇ ਆ, ਜਿਹੜੀ ਸਾਡੀ ਗੱਲ, ਸਾਡੀ ਕੌਮ ਦੀ ਗੱਲ, ਸਾਡੇ ਹੱਕਾਂ ਦੀ ਗੱਲ ਉੱਥੇ ਜਾ ਕੇ ਕਰਨ। ਸੋ ਇਹੀ ਬੇਨਤੀਆਂ ਕਰਨ ਆਇਆ। ਬਾਕੀ ਗੱਲਾਂ ਬਾਤਾਂ ਤੁਸੀਂ ਜਾਣਦੇ ਹੋ ਬਾਈ। ਅਪੀਲ ਹੈ ਮੇਰੀਆਂ ਮਾਵਾਂ ਨੂੰ, ਭੈਣਾਂ ਨੂੰ, ਹਜ਼ਾਰ ਹਜ਼ਾਰ ਰੁਪਇਆ ਖਾਤਿਆਂ 'ਚ ਪਹਿਲਾਂ ਝਾਂਸਾ ਦਿੱਤਾ, ਹੁਣ ਕਹਿੰਦਾ ਪੱਚੀ ਪੱਚੀ ਸੌ ਪਾਵਾਂਗੇ। ਤੁਸੀਂ ਆਪ ਹੀ ਹਿਸਾਬ ਲਾ ਲਿਓ, ਕਿਸੇ ਬੰਦੇ ਕੋਲੇ ਨਾ ਸੁਖਬੀਰ ਬਾਦਲ ਕੋਲੇ, ਨਾ ਭਗਵੰਤ ਮਾਨ ਕੋਲੇ, ਨਾ ਰਾਜੇ ਵੜਿੰਗ ਕੋਲੇ, ਨਾ ਕਿਸੇ ਹੋਰ ਲੀਡਰ ਕੋਲੇ ਲੋਕਾਂ ਦਾ ਮੁੱਦਾ ਹੀ ਹੈ ਨਹੀਂ। ਜਵਾਨੀ ਚਿੱਟੇ ਨਾਲ ਮਰ ਗਈ, ਮੁੱਦਾ ਖਤਮ ਹੈ। ਵੀ ਆਪਣਾ ਬੇਅਦਬੀਆਂ ਦਾ ਮੁੱਦਾ ਖਤਮ ਹੈ। ਪ੍ਰਵਾਸ ਹੋ ਰਿਹਾ, ਜਵਾਨੀ ਬਾਹਰ ਨੂੰ ਭੱਜ ਰਹੀ ਹੈ, ਮੁੱਦਾ ਹੀ ਹੈ ਨਹੀਂ। ਸਾਡਾ ਪਾਣੀ ਦਿਨੋਂ ਦਿਨ ਡੂੰਘਾ ਹੁੰਦਾ ਤੁਰਿਆ ਜਾਂਦਾ ਹੈ, ਜ਼ਹਿਰਾਂ ਬਣ ਗਿਆ ਪਾਣੀ ਸਾਡਾ ਦਰਿਆਵਾਂ ਦਾ, ਇਹ ਮੁੱਦਾ ਹੀ ਹੈ ਨਹੀਂ। ਵਾਤਾਵਰਨ ਕੋਈ ਮੁੱਦਾ ਨਹੀਂ, ਡੈਮਾਂ ਦਾ ਕੋਈ ਮੁੱਦਾ ਨਹੀਂ, ਚੰਡੀਗੜ੍ਹ ਦਾ ਕੋਈ ਮੁੱਦਾ ਨਹੀਂ, ਕੋਈ ਪੰਜਾਬ ਦਾ ਮੁੱਦਾ ਨਹੀਂ, ਕੋਈ ਲੋਕਾਂ ਦਾ ਮੁੱਦਾ ਨਹੀਂ। ਮੁੱਦੇ ਕਿਹੜੇ ਆ? ਉਹ ਮਾੜਾ, ਦੂਜਾ ਕਹਿੰਦਾ ਇਹ ਮਾੜਾ, ਆਪਸ ਵਿੱਚ ਆਹੀ ਦੁਸ਼ਮਣਬਾਜ਼ੀ ਹੋ ਰਹੀ ਹੈ। ਸੋ ਬਾਈ ਬਾਹਲੀਆਂ ਗੱਲਾਂ ਮੇਰੀਆਂ ਜੇ ਸੁਣਨਾ ਚਾਹੁੰਦੇ ਹੋ, ਮੇਰੀ ਸੋਚ ਨੂੰ, ਮੇਰੀ ਵਿਚਾਰ ਨੂੰ, ਤਾਂ YouTube ਤੇ ਭਰ ਲਿਆ ਕਰੋ, ਸਾਰਾ ਮੇਰਾ ਬੋਲਿਆ ਹੋਇਆ ਤੁਹਾਡੇ ਸਾਹਮਣੇ ਆ ਜਾਣਾ। ਸੋ ਮੈਂ ਪਹਿਲਾਂ ਵੀ ਹਰ ਪੱਖ ਤੋਂ ਲੋਕਾਂ ਨਾਲ ਖੜਾ, ਚਾਹੇ ਆ ਡਾਕਟਰ ਲੁਟੇਰੇ ਹੋਣ, ਲੱਖਾਂ ਰੁਪਈਆ ਉਹਨਾਂ ਨੂੰ ਵਾਪਸ ਕਰਾਇਆ ਡਾਕਟਰਾਂ ਤੋਂ, ਚਾਹੇ ਲੁਟੇਰੇ ਠੱਗ ਏਜੰਟ ਹੋਣ, ਲੱਖਾਂ ਕਰੋੜਾਂ ਰੁਪਈਆ ਉਹਨਾਂ ਨੇ ਵਾਪਸ ਕਰਾਇਆ ਲੋਕਾਂ ਦਾ। ਪੰਜਾਬ ਦੀਆਂ ਸੈਂਕੜੇ ਧੀਆਂ ਜਿਹੜੀਆਂ ਘਰਾਂ 'ਚ ਬੈਠੀਆਂ ਸੀਗੀਆਂ, ਪੰਜ ਪੰਜ ਸੱਤ ਸੱਤ ਸਾਲ ਦੀਆਂ ਘਰਾਂ ਛੱਡੀਆਂ, ਉਹ ਵੀ ਵਸਾਈਆਂ ਨੇ, ਚਾਹੇ ਡਾਂਗ ਨਾਲ ਵਸਾਈਆਂ, ਚਾਹੇ ਪਿਆਰ ਨਾਲ ਵਸਾਈਆਂ ਨੇ। ਹਰ ਪੱਖ ਤੋਂ ਮੈਂ ਬਿਨਾਂ ਕਿਸੇ ਪਾਵਰ ਤੋਂ, ਬਿਨਾਂ ਤਾਕਤ ਤੋਂ ਲੜਿਆ। ਬੋਲੀ ਖਾਤਰ ਲੜਿਆ, ਬੋਰਡਾਂ ਦੇ ਉੱਤੇ ਲਿਖਾਈ ਹੈ। ਕਿਸਾਨੀ ਖਾਤਰ ਲੜਿਆ, ਪਹਿਲਾਂ ਵੀ ਲੜਿਆ, ਦੋ ਪਰਚੇ ਹੋਏ ਦਿੱਲੀ ਦੇ, ਲੱਖ ਰੁਪਏ ਸਿਰ ਤੇ ਇਨਾਮ ਸੀ। ਹੁਣ ਵੀ ਆਹ ਆਹ ਮੋਰਚੇ ਦੇ ਵਿੱਚ ਵੀ ਖਨੌਰੀ ਵਾਲੇ ਪਾਸੇ ਹਰਿਆਣਾ ਦੀ ਗੜ੍ਹੀ ਦੇ ਵਿੱਚ ਥਾਣੇ 'ਚ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ। ਪਾਣੀ ਖਾਤਰ ਲੜਿਆ ਤਾਂ ਲਿਫਾਫਾ ਨਹੀਂ ਪੈਣ ਦਿੱਤਾ ਨਹਿਰਾਂ 'ਚ। ਹਰ ਪੱਖ ਤੋਂ ਮੈਂ ਖੜਦਾ ਰਿਹਾ। ਪਰ ਜੇ ਤੁਸੀਂ ਲੋਕ ਮੇਰਾ ਸਾਥ ਦਿਓਗੇ, ਮੇਰੇ ਕੋਲ ਇੱਕ ਅਧਿਕਾਰ ਹੋਊਗਾ, ਇੱਕ ਪਾਵਰ ਹੋਊਗੀ। ਜੇ ਮੈਂ ਬਤੌਰ ਐਮਪੀ ਤੁਹਾਡੇ ਪਿੰਡ 'ਚ ਆ ਕੇ ਬੈਠੂੰਗਾ, ਤੁਸੀਂ ਦੱਸੋਗੇ ਭਾਈ ਆਹ ਬੰਦਾ ਚਿੱਟਾ ਵੇਚਦਾ, ਤਾਂ ਪਾਵਰ ਹੋਊਗੀ, ਮੈਂ ਉਹਦੇ ਕਾਰਵਾਈ ਕਰਾ ਸਕਦਾ। ਹੁਣ ਤਾਂ ਤੁਹਾਡੇ ਵਰਗਾ ਰੌਲਾ ਪਾਉਣਾ ਹੈ, ਹੁਣ ਕੋਈ ਪਾਵਰ ਨਹੀਂ ਹੈ। ਇੱਥੋਂ ਬੈਠਾ ਤੁਹਾਡੇ ਪਿੰਡ ਬਤੌਰ ਐਮਪੀ ਡੀਸੀ ਨੂੰ, ਐਸਐਸਪੀ ਨੂੰ ਫੋਨ ਕਰੂੰਗਾ ਤਾਂ ਕਾਰਵਾਈ ਹੋਊਗੀ। ਸੋ ਪਾਵਰ ਤੁਸੀਂ ਬਖਸ਼ਣੀ ਆ ਬਾਈ। ਬਾਕੀ ਗੱਲਾਂ ਬਾਤਾਂ ਸੁਣਦੇ ਰਹਿੰਦੇ ਹੋ, ਸੁਣ ਲਿਓ, ਸੋਚ ਲਿਓ, ਵਿਚਾਰ ਲਿਓ, ਇੱਕ ਵਾਰੀ ਮੌਕਾ ਦੇ ਕੇ ਦੇਖ ਲਿਓ, ਯਾਦ ਕਰੋਗੇ ਵੀ ਹਾਂ ਕਿਸੇ ਬੰਦੇ ਦਾ ਸਾਥ ਦਿੱਤਾ ਸੀ, ਉਹ ਸਾਡੀ ਆਵਾਜ਼ ਬਣ ਕੇ ਬੰਦਾ ਗੂੰਜ ਰਿਹਾ।
ਧੰਨਵਾਦ ਸਾਰੇ ਸੰਗਤ ਦਾ, ਨਗਰ ਦਾ। ਹੁਣ ਆਪਾਂ ਇੱਥੇ ਤੁਹਾਨੂੰ ਲੱਡੂ ਖਵਾਉਣੇ ਆ ਬਾਈ, ਖਾ ਕੇ ਜਾਇਓ। ਬਹਿ ਜਾਓ ਬਾਈ, ਲੱਡੂ ਖਾ ਲਿਓ ਹੁਣ। ਸਾਰਾ ਨਗਰ ਖੜਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਬਾਈ।
ਸਾਰੇ ਉਵੇਂ ਬਾਲਟੀ ਭਰ ਦਿਆਂਗੇ ਬਾਈ, ਲੱਡੂਆਂ ਨਾਲ ਭਰਾਂਗੇ ਨਾ, ਉਵੇਂ ਬਾਲਟੀ ਵੋਟਾਂ ਨਾਲ ਭਰ ਦਿਆਂਗੇ।
ਲੰਮੇ ਸਮੇਂ ਤੋਂ ਉਡੀਕ ਕੇ ਬਾ ਬਾਲਟੀ ਦਸ ਨੰਬਰ ਤੇ ਜਿੱਥੇ ਰੱਖਿਓ ਬਾਈ, ਤੇ ਮੈਨੂੰ ਜਿੱਥੇ ਮਰਜ਼ੀ ਖੜਾ ਲਿਓ, ਖੜਾਇਓ ਸਹੀ ਥਾਂ ਲਿਆ ਕੇ।
ਬਸ ਠੀਕ ਹੈ ਜੀ।
ਇਹ ਬੇਨਤੀ ਆ ਮੇਰੀ, ਕੋਲ ਸੁਣ ਲਿਓ। ਕਈ ਵਾਰੀ ਆਪਾਂ ਇਹ ਕਹਿ ਦਿੰਦੇ ਆ ਕਿ ਬਈ ਸਾਡਾ ਅਸੀਂ ਗਵਾਂਢੀਆਂ ਦੀ ਵੱਟ ਵਾਹਤੀ ਜੀ, ਲੱਖਿਆ ਤੇਰਾ ਸਾਥ ਦਿੱਤਾ ਸੀ, ਵੋਟਾਂ ਪਾਈਆਂ ਜੀ ਸੀਗਾ, ਤੈਨੂੰ ਸਾਡਾ ਸਾਥ ਦੇ, ਮਦਦ ਕਰ। ਗਲਤ ਬੰਦੇ ਦਾ ਸਾਥ ਮੈਂ ਨਹੀਂ ਦੇਣਾ ਬਾਈ। ਵੋਟਾਂ ਖਾਤਰ ਨਾ ਮੈਂ ਰਾਜਨੀਤੀ ਗਲਤ ਕਰਨੀ ਹੈ, ਮੇਰਾ ਪਹਿਲਾਂ ਵੀ ਐਲਾਨ ਰਿਹਾ। ਧੱਕਾ ਹੁੰਦਾ ਹੋਇਆ ਇੱਥੇ ਮਰਜ਼ੀ ਖੜਾ ਲਿਓ, ਖੜ ਜੂੰਗਾ ਆ ਕੇ। ਧੰਨਵਾਦ ਸਾਰੇ ਸੰਗਤ ਦਾ, ਨਗਰ ਦਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।